ਬੀਤੇ ਦਿਨੀ ਸਮਰਾਲਾ ਦੇ ਅਧੀਨ ਪੈਂਦੇ ਪਿੰਡ ਢਿਲਵਾਂ ਦੇ ਗੁਰਦੁਆਰਾ ਸਾਹਿਬ ਵਿੱਚ ਇੱਕ ਮੰਦਬੁੱਧੀ ਔਰਤ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੇ ਜਾਣ ਦਾ ਪਤਾ ਚੱਲਿਆ। ਘਟਨਾ ਦਾ ਪਤਾ ਚੱਲਦਿਆਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ, ਨਿਹੰਗ ਜਥੇਬੰਦੀਆਂ ਅਤੇ ਹੋਰ ਸਿੱਖ ਜਥੇਬੰਦੀਆਂ ਦੇ ਆਗੂ ਮੌਕੇ ਤੇ ਪੁੱਜ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੀ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢਿਲਵਾਂ ਵਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਵੇਰ ਦੇ ਸਮੇਂ ਜਦੋਂ ਇੱਥੋਂ ਦੇ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ, ਉਹਨਾਂ ਨੇ ਪ੍ਰਕਾਸ਼ ਕੀਤਾ, ਨਿਤਨੇਮ ਕੀਤਾ, ਉਪਰੰਤ ਉਹ ਆਪਣੇ ਕਮਰੇ ਵਿੱਚ ਸਨ। ਜਿਸ ਸਮੇਂ ਦੇ ਦੌਰਾਨ 5:15 ਵਜੇ ਇੱਕ ਇਸਤਰੀ ਨੇ ਆ ਕੇ, ਬੀਬੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੁਮਾਲਾ ਸਾਹਿਬ ਨੂੰ ਦੋ ਤਿੰਨ ਵਾਰ ਪਿੱਛੇ ਹਟਾਇਆ। ਉਸ ਤੋਂ ਬਾਅਦ ਫਿਰ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਅੰਗ ਇੱਕ ਪਾਸੇ ਇਕੱਠੇ ਕਰ ਦਿੱਤੇ ਔਰ ਉਸ ਤੋਂ ਉਪਰੰਤ ਉਸਨੇ ਉਸੇ ਤਰ੍ਹਾਂ ਹੀ ਰੁਮਾਲਾ ਫਿਰ ਉੱਪਰ ਢੱਕ ਕੇ ਤੇ ਉਹ ਮੰਦਬੁੱਧੀ ਜੋ ਇਸਤਰੀ ਸੀ, ਜੋ ਦਿਮਾਗੀ ਤੌਰ ਤੇ ਉਸ ਦਾ ਸੰਤੁਲਨ ਠੀਕ ਨਹੀਂ, ਔਰ ਉਹ ਆਪਣੇ ਚਲੇ ਗਈ। ਉਸ ਤੋਂ ਬਾਅਦ ਜਦੋਂ ਸੰਗਤ ਮੱਥਾ ਟੇਕਣ ਆਈ ਤਾਂ ਸੰਗਤ ਨੇ ਮਹਿਸੂਸ ਕੀਤਾ ਕਿ ਮਹਾਰਾਜ ਦੇ ਸਰੂਪ ਜੋ ਪ੍ਰਕਾਸ਼ਮਾਨ ਨਹੀਂ ਹਨ, ਤਾਂ ਉਹਨਾਂ ਸੰਗਤ ਨੇ ਜਦੋਂ ਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾਰੇ ਇੱਕ ਪਾਸੇ ਅੰਗ ਇਕੱਠੇ ਕੀਤੇ ਹੋਏ ਸਨ। ਉਹਨਾਂ ਨੇ ਉਸੇ ਵੇਲੇ ਗ੍ਰੰਥੀ ਸਿੰਘ ਨੂੰ ਕਮਰੇ ਵਿੱਚੋਂ ਬੁਲਾ ਕੇ ਤੇ ਸਾਰੀ ਸਿਚੁਏਸ਼ਨ ਦਿਖਾਈ, ਕਿਉਂਕਿ ਜੂਠੇ ਹੱਥਾਂ ਨਾਲ ਉਹ ਇਸਤਰੀ ਨੇ, ਬੀਬੀ ਨੇ ਆ ਕੇ ਗੁਰੂ ਸਵਾਰਿਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਔਰ ਗੁਰੂ ਮਹਾਰਾਜ ਸਤਿਗੁਰੂ ਜੀ ਦੇ ਸਰੂਪ ਦੀ ਇਹ ਬੇਅਦਬੀ ਇਸੇ ਕਰਕੇ ਹੋਈ ਹੈ। ਅਸੀਂ ਮਹਿਸੂਸ ਕਰ ਰਹੇ ਹਾਂ, ਜਦੋਂ ਆ ਕੇ ਮਹਾਰਾਜ ਦੇ ਸਰੂਪ ਦਾ ਦਰਸ਼ਨ ਕੀਤਾ ਹੈ, ਅੰਗ ਤਾਂ ਨਹੀਂ ਪਾਟੇ ਹੋਏ ਗੁਰੂ ਗ੍ਰੰਥ ਸਾਹਿਬ ਦੇ, ਪਰ ਜੂਠੇ ਹੱਥਾਂ ਨਾਲ ਗੁਰੂ ਸਵਾਰਿਓ ਉਸ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ। ਤੇ ਇਹ ਵੀ ਕਮੀ ਦੇਖ ਰਹੇ ਹਾਂ ਕਿ ਇੱਥੇ ਕੋਈ ਸੇਵਾਦਾਰ ਹੀ ਹਾਜ਼ਰ ਨਹੀਂ। ਜਿਸ ਸਮੇਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਦਰਵਾਜ਼ਾ ਖੁੱਲ੍ਹਾ ਹੈ, ਤਾਂ ਆਪਾਂ ਨੂੰ ਅੱਜ ਬਹੁਤ ਵੱਡੀ ਇਹ ਦੁੱਖ ਦੀ ਘਟਨਾ ਹੈ। ਬਹੁਤ ਦੁੱਖ ਹੋਇਆ ਹੈ ਇਸ ਗੱਲ ਨੂੰ ਦੇਖ ਕੇ ਕਿ ਜੋ ਗੁਰੂ ਸਾਡੇ ਪ੍ਰਤੱਖ ਹਨ, ਅਰਦਾਸ ਵਿੱਚ ਰੋਜ਼ ਆਪਾਂ ਬੇਨਤੀ ਕਰਦੇ ਹਾਂ ਕਿ ਪ੍ਰਗਟ ਗੁਰਾਂ ਕੀ ਦੇਹ। ਹੁਣ ਪ੍ਰਗਟ ਗੁਰਾਂ ਕੀ ਦੇਹ ਦੀ ਸੇਵਾ ਸੰਭਾਲ ਬਹੁਤ ਕਮੀ ਹੈ ਇੱਥੇ, ਪ੍ਰਬੰਧਕਾਂ ਦੇ ਵਿੱਚ ਵੀ ਕਮੀ ਹੈ ਔਰ ਗ੍ਰੰਥੀ ਸਿੰਘ ਵਿੱਚ ਵੀ ਕਮੀ ਹੈ। ਜੇ ਆਪਾਂ ਅਖੰਡ ਸੱਚਖੰਡ ਵਿੱਚ ਜਾ ਕੇ ਜਿੱਥੇ ਮਹਾਰਾਜ ਦੇ ਸੁਖਾਸਨ ਦੀ ਸੇਵਾ ਹੋਣੀ ਸੀ, ਉੱਥੇ ਜਾ ਕੇ ਦੇਖਿਆ ਤੇ ਉੱਥੇ ਚਾਦਰ ਨਹੀਂ ਵਿਛਾਈ ਹੋਈ, ਕੇਵਲ ਗੱਦਾ ਹੈ। ਕੁਝ ਸਫਾਈ ਦੀ ਵੀ ਕਮੀ ਹੈ। ਸੋ ਅੱਜ ਇੱਥੇ ਢਿਲਵਾਂ ਪਿੰਡ ਦੇ ਵਿੱਚ ਇਹ ਜੋ ਬੇਅਦਬੀ ਦੀ ਘਟਨਾ ਵਾਪਰੀ ਹੈ, ਬਹੁਤ ਦੁੱਖ ਹੋਇਆ ਹੈ। ਸਤਿਕਾਰਤ ਕਮੇਟੀ, ਇਲਾਕੇ ਦੀਆਂ ਸੰਗਤਾਂ, ਜਥੇਬੰਦੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਛੀਵਾੜਾ ਸਾਹਿਬ ਦੇ ਪਾਵਨ ਅਸਥਾਨ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਅਤੇ ਅਸੀਂ ਗ੍ਰੰਥੀ ਸਿੰਘ ਸਾਰੇ ਹੀ ਸੇਵਾ ਵਾਸਤੇ ਇੱਥੇ ਆਏ ਹਾਂ ਕਿ ਘਟਨਾ ਨੂੰ ਆ ਕੇ ਦੇਖੀਏ, ਪਤਾ ਕੀਤਾ ਹੈ। ਗੁਰੂ ਸਵਾਰਿਓ, ਬਹੁਤ ਬੁਰੀ ਜਿਹੜੀ ਹੈ ਇਹ ਹਾਲਤ ਹੈ ਇੱਥੋਂ ਦੇ ਪ੍ਰਬੰਧ ਦੀ। ਪ੍ਰਬੰਧ ਭਾਵੇਂ ਇਹ ਆਪਣੇ ਵੱਲੋਂ ਕਰਦੇ ਹਨ, ਪਰ ਫਿਰ ਵੀ ਅੱਜ ਲੋੜ ਹੈ, ਜ਼ਰੂਰਤ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਤਨੀ ਦੇਰ ਪ੍ਰਕਾਸ਼ ਰਹਿਣਾ ਹੈ, ਉੱਥੇ ਸੇਵਾਦਾਰ ਜਾਂ ਗ੍ਰੰਥੀ ਦਾ ਹਰ ਸਮੇਂ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ। ਔਰ ਸਾਨੂੰ ਬਹੁਤ ਦੁੱਖ ਲੱਗਾ ਹੈ ਔਰ ਸਮੁੱਚੀ ਸੰਗਤ ਨੇ ਵੀ, ਪ੍ਰਬੰਧਕਾਂ ਨੇ ਵੀ ਮੰਨਨ ਕੀਤਾ ਹੈ, ਗ੍ਰੰਥੀ ਸਿੰਘ ਨੇ ਵੀ ਮੰਨਿਆ ਹੈ ਕਿ ਮੇਰੇ ਕੋਲੋਂ ਇਹ ਬਹੁਤ ਵੱਡੀ ਅਵਗਿਆ ਤੇ ਭੁੱਲ ਹੋਈ ਹੈ ਕਿ ਇੱਥੇ ਮੈਂ ਹਾਜ਼ਰ ਨਹੀਂ ਸੀ।
ਕੀ ਇਹਦੇ ਤੇ ਐਕਸ਼ਨ ਵੀ ਲਿਆ ਗਿਆ ਜੀ ਕੋਈ? ਕੀ ਫੈਸਲਾ ਕੀ ਲਿਆ ਗਿਆ?
ਇਸ ਤੇ ਅੱਜ ਰਿਪੋਰਟ ਜਿਹੜੀ ਹੈ ਅਸੀਂ ਅਕਾਲ ਤਖਤ ਸਾਹਿਬ ਨੂੰ ਭੇਜ ਦੇਣੀ ਹੈ, ਕਿਉਂਕਿ ਪ੍ਰਸ਼ਾਸਨ ਨੇ ਵੀ ਰਿਪੋਰਟ ਦਰਜ ਕਰ ਲਈ ਹੈ ਔਰ ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਰਿਪੋਰਟ ਹੈ ਅਕਾਲ ਤਖਤ ਸਾਹਿਬ ਤੇ ਭੇਜ ਰਹੇ ਹਾਂ। ਉਹਨਾਂ ਨੇ ਜੋ ਫੈਸਲਾ ਦੇਣਾ ਹੈ ਉਹ ਫੈਸਲਾ ਉੱਥੋਂ ਹੋ ਕੇ ਆਉਣਾ ਹੈ। ਬਾਕੀ ਪ੍ਰਬੰਧਕਾਂ ਨੂੰ ਅਤੇ ਸਾਰੇ ਸੇਵਾਦਾਰਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ, ਸਮੁੱਚੇ ਪ੍ਰਬੰਧਕਾਂ ਨੂੰ ਵੀ, ਕਿ ਆਉਣ ਵਾਲੇ ਸਮੇਂ ਵਿੱਚ ਵੀ ਸੁਚੇਤ ਰਹਿਣ, ਦਰ ਘਰ ਦੀ ਜਿਹੜੀ ਸੇਵਾ ਹੈ ਉਹ ਆਪਣਾ ਆਪਾ ਸਮਰਪਿਤ ਕਰਕੇ ਸੇਵਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ।
ਗੁਰਪ੍ਰੀਤ ਸਿੰਘ ਖਾਲਸਾ ਜੀ।
ਤੇ ਕੀ ਮਾਮਲਾ ਅੱਜ ਹੈ ਜੀ ਤੁਹਾਡਾ?
ਮਾਮਲਾ ਅਸੀਂ ਗੁਰਦੁਆਰਾ ਆਪਣੇ ਢਿਲਵਾਂ ਪਿੰਡ ਆਏ ਹਾਂ ਜੀ। ਉਰੇ 5 ਵਜੇ ਸਾਨੂੰ ਫੋਨ ਆਇਆ ਵੀ ਉਰੇ ਬੇਅਦਬੀ ਹੋ ਗਈ ਆ, ਵੀ ਪਿੰਡ ਦੀ ਔਰਤ ਆ ਕੋਈ ਵੀ, ਉਹ ਆ ਕੇ ਗੁਰੂ ਸਾਹਿਬ ਨਾਲ ਛੇੜਛਾੜ ਕਰੀ ਆ। ਚਲੋ ਮੌਕੇ ਤੇ ਜਦੋਂ ਅਸੀਂ ਉਰੇ ਆਏ ਆ, ਇੱਥੋਂ ਪ੍ਰਸ਼ਾਸਨ ਸਾਡੇ ਨਾਲ ਪਹਿਲਾਂ ਆ ਗਿਆ ਸੀਗਾ। ਪ੍ਰਸ਼ਾਸਨ ਮਤਲਬ ਉਹਨੂੰ ਕੁੜੀ ਜਨਾਨੀ ਨੂੰ ਆਪਣੇ ਉੱਥੇ ਕਬਜ਼ੇ 'ਚ ਲੈ ਲਿਆ ਉਹਨਾਂ ਨੇ। ਤੇ ਇੱਥੇ ਹੁਣ ਜਿਹੜੀ ਕਮੇਟੀ ਆ, ਕਮੇਟੀ ਦੀਆਂ ਇੰਨੀਆਂ ਕੁ ਅਣਗਹਿਲੀਆਂ ਨੇ, ਇੰਨੀਆਂ ਕੁ ਕੁਤਾਹੀਆਂ ਨੇ ਵੀ ਉਹ ਸਹਿਣਯੋਗ ਹੈ ਹੀ ਨਹੀਂ। ਤੇ ਹਉਮੈ ਦੇ ਵਿੱਚ ਇਹ ਗੱਲਾਂ ਇਹ ਸਾਡੇ ਨਾਲ ਕਰ ਰਹੇ ਨੇ ਵੀ ਜਿਹੜੇ ਤੁਹਾਡੇ ਤੋਂ ਪਰਚਾ ਕਰਾ ਹੁੰਦਾ ਵੀ ਸਾਡੇ ਤੇ ਪਰਚਾ ਕਰਾ ਲਓ। ਗਾਹਾਂ ਸੁੱਖ ਆਸਣ ਮਹਾਰਾਜ ਦੇ ਅਸੀਂ ਪਲੰਘ ਤੇ ਗਏ ਆ, ਮਹਾਰਾਜ ਦਾ ਸੁੱਖ ਮਤਲਬ ਦਰਬਾਰ ਸਾਹਿਬ ਗਏ ਆ ਉੱਪਰ ਸੱਚਖੰਡ 'ਚ। ਆਪਾਂ ਘਰੇ ਵੀ ਦੇਖੋ ਯੋਗ, ਕੋਈ ਰਿਸ਼ਤੇਦਾਰ ਆਉਂਦਾ ਆਪਾਂ ਯੋਗ ਸਥਾਨ ਬਣਾ ਕੇ ਦਿੰਦੇ ਆ ਵੀ ਵਧੀਆ ਹਨਾ, ਗਲੀਚੇ ਗਲੂਚੇ ਵਿਛਾਉਂਦੇ ਆ। ਉਹਦੇ ਤੇ ਵੀ ਮਹਾਰਾਜ ਆਪਣੇ ਗੱਦੇ ਦੇ ਉੱਤੇ ਬਿਰਾਜਮਾਨ ਰੱਖੇ ਪਏ ਨੇ, ਕੋਈ ਉਹਨਾਂ ਦੀ ਸੇਵਾ ਸੰਭਾਲ ਲਈ ਕੋਈ ਬਿਸਤਰ ਨਹੀਂ ਉਹਦਾ ਚੱਜ ਨਾਲ ਲਗਾਇਆ ਹੋਇਆ। ਤੇ ਪਿੰਡ ਵਾਲਿਆਂ ਦੇ ਵਿੱਚ ਇਹ ਆ ਵੀ ਪਿੰਡ ਵਾਲੇ ਹੁਣ ਸਾਰੇ ਇੱਥੇ ਮਾਹੌਲ 'ਚ ਜਿਹੜਾ ਇਹਨਾਂ ਨੇ ਕਰਿਆ ਇਕੱਠ ਕੀਤਾ ਹੋਇਆ ਵੀ ਹੁਣ ਬਾਰ-ਬਾਰ ਹੁਣ ਕਮੇਟੀ ਵਾਲੇ ਵੀ ਸਾਡੀਆਂ ਮਿੰਨਤਾਂ ਕਰ ਰਹੇ ਨੇ, ਪਰ ਗੱਲ ਇਹ ਆ ਸਾਡਾ ਇਹਨਾਂ ਦੇ ਨਾਲ ਕਿਸੇ ਨਾਲ ਕੋਈ ਫੈਸਲਾ ਨਹੀਂ ਹੈਗਾ। ਪਿਓ ਦੀ ਦਾੜ੍ਹੀ ਨੂੰ ਹੱਥ ਪਿਆ ਹੋਵੇ, ਪੁੱਤ ਕਹੇ ਵੀ ਕੋਈ ਗੱਲ ਨਹੀਂ ਜੀ ਫੈਸਲਾ ਕਰ ਲੈਂਦੇ ਆ, ਫੈਸਲਾ ਫੂਸਲਾ ਕੋਈ ਨਹੀਂ ਕਰਨਾ ਅਸੀਂ ਇਹਨਾਂ ਨਾਲ। ਇੱਕ ਤਾਂ ਜਿਹੜੀ ਇਹ ਪੂਰੀ ਕਮੇਟੀ ਆ ਉਹ ਅਕਾਲ ਤਖਤ ਸਾਹਿਬ ਅਸੀਂ ਤਲਬ ਕਰਾਂਗੇ। ਦੂਸਰਾ ਕਮੇਟੀ ਤੇ ਬਣਦਾ ਪਰਚਾ ਉਹ ਅਸੀਂ ਚਾਹੁੰਦੇ ਆ ਵੀ ਇਹਨਾਂ ਤੇ ਬਣਦਾ ਪਰਚਾ ਹੋਵੇ, ਸਾਡਾ ਕੋਈ ਇਹਨਾਂ ਨਾਲ ਕੋਈ ਫੈਸਲਾ ਨਹੀਂ ਹੈਗਾ। ਜੇ ਇਹਨਾਂ ਤੇ ਪਰਚਾ ਕੋਈ ਵੀ ਨਹੀਂ ਹੁੰਦਾ ਜਾਂ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਫਿਰ ਅਸੀਂ ਆਪਣੀ ਜੋ ਸਾਡੇ ਸਿੰਘਾਂ ਤੋਂ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ, ਚਾਹੇ ਸਾਨੂੰ ਜਾਮ ਕਰਨਾ ਪਵੇ, ਚਾਹੇ ਸਾਨੂੰ ਕਿਸੇ ਨਾਲ ਧੱਕਾ ਕਰਨਾ ਪਵੇ, ਫਿਰ ਅਸੀਂ ਸ਼ਰੇਆਮ ਕਰਾਂਗੇ।
ਇਹ
ਬਾਬਾ ਜੀ, ਘਟਨਾ ਜਿਹੜੀ ਆ ਬੇਅਦਬੀ ਦੀ ਤੁਸੀਂ ਕਹਿ ਰਹੇ ਹੋ, ਉਹ ਹਕੀਕਤ 'ਚ ਹੈ ਕੀ ਆ?
ਹਕੀਕਤ 'ਚ ਇਹ ਹੈ ਜੀ, ਜਦੋਂ 5 ਵਜੇ ਪਾਠੀ ਸਿੰਘ ਪਾਠ ਕਰਕੇ ਗਿਆ ਏ ਤਾਂ ਉਹ ਜਨਾਨੀ ਪੂਰੇ ਦਰਬਾਰ ਸਾਹਿਬ 'ਚ ਕਹਿੰਦੇ ਹੈ ਨਹੀਂ ਸੀ ਕੋਈ। ਉਹ ਜਦੋਂ ਜਨਾਨੀ ਆਈ ਆ, ਉਹ ਮਹਾਰਾਜ ਦੇ ਤਾਬਿਆਂ ਤੇ ਬੈਠੀ ਆ, ਜਾਂਦੀ ਸਾਰੇ ਉਹਨੇ ਮਤਲਬ ਪਹਿਲਾਂ ਚੌਰ ਸਾਹਿਬ ਕਰੀ ਆ, ਉਸ ਤੋਂ ਬਾਅਦ ਉਹਨੇ ਰਮਾਲਾ ਸਾਹਿਬ ਛੇੜਛਾੜ ਕੀਤੀ ਆ, ਉੱਠ ਕੇ ਉਸ ਤੋਂ ਬਾਅਦ ਉਹਨੇ ਮਹਾਰਾਜ ਦੇ ਸਰੂਪ ਨੂੰ ਇੱਕ ਪਾਸੇ ਨੂੰ ਪਲਟਤਾ।
ਔਰਤ ਹੈ ਕਿੱਥੇ ਦੀ ਹੈ ਬਾਬਾ ਜੀ?
ਇੱਥੇ ਦੀ ਪਿੰਡ ਦੀ ਉਹ ਦੱਸ ਰਹੇ ਨੇ ਢੱਲੂਆਂ ਦੀ।
ਪੁਲਿਸ ਨੇ ਗ੍ਰਿਫਤ 'ਚ ਲੈ ਲਈ?
ਪੁਲਿਸ ਨੇ ਗ੍ਰਿਫਤ 'ਚ ਲੈ ਲਈ ਹੈ ਜੀ, ਪਰ ਉਹ ਵੀ ਉਹ ਕਹਿ ਰਹੇ ਨੇ ਜੀ ਇਹ ਮੰਦ ਬੁੱਧੀ ਆ, ਪਰ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਨੂੰ ਮੰਦ ਬੁੱਧੀ ਇਹਨਾਂ ਨੂੰ ਦਿਸਦਾ, ਇਹਨਾਂ ਨੂੰ ਕੋਈ ਮੰਦਿਰ ਨਹੀਂ ਦਿਸਦਾ, ਕੋਈ ਮਸਜਿਦ ਨਹੀਂ ਦਿਸਦਾ, ਕਿਉਂ ਕੋਲੇ ਹੀ ਨੇ ਸਾਰਾ ਕੁਝ।
ਹੁਣ ਤੁਸੀਂ ਕੀ ਚਾਹੁੰਦੇ ਹੋ ਬਾਬਾ ਜੀ?
ਦੇਖੋ ਜੀ, ਅਸੀਂ ਤਾਂ ਇਹ ਚਾਹੁੰਦੇ ਆ, ਚਾਹੇ ਕੋਈ ਮੰਦਬੁੱਧੀ ਆ, ਚਾਹੇ ਜੋ ਮਰਜ਼ੀ ਆ, ਇੱਕ ਤਾਂ ਬਣਦਾ ਪਰਚਾ ਹੋਵੇ, ਜਿਹੜਾ ਇਹਦੇ ਐਜ਼ ਏ ਮਰਡਰ ਕੰਟੈਂਪਟ ਦਾ ਉਹਦੇ ਪਰਚਾ ਪਾਉਣਾ, 307 ਦਾ ਪਰਚਾ ਹੋਣਾ ਚਾਹੀਦਾ, 295 ਇਹ ਧਾਰਾ ਜਿਹੜੀ ਲੱਗਣੇ ਵਾਲੀ ਆ ਉਹ ਲਾਉਣੀ ਚਾਹੀਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਕਮੇਟੀ ਆ ਬਰਾਬਰ ਬਣਦੀ ਕਾਨੂੰਨੀ ਕਾਰਵਾਈ ਕਮੇਟੀ ਤੇ ਕੀਤੀ ਹੋਣੀ ਚਾਹੀਦੀ ਆ।
ਠੀਕ।
ਮੇਰਾ ਨਾਮ ਰਵਜੋਤ ਸਿੰਘ ਕੰਗ ਹੈ ਜੀ।
ਤੇ ਕੀ ਹੈਗਾ ਮਾਮਲਾ ਜਿਹੜਾ ਅੱਜ?
ਇਹ ਅੱਜ ਮਾਮਲਾ ਢੱਲੂਆਂ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਅਸੀਂ ਆਏ ਹਾਂ ਜੀ। ਤੇ ਮੈਨੂੰ ਮੈਸੇਜ ਲੱਗਿਆ ਜੀ, ਗੁਰਪ੍ਰੀਤ ਸਿੰਘ ਦਾ ਖਾਲਸੇ ਦਾ ਫੋਨ ਆਇਆ ਸੀਗਾ ਵੀ ਉੱਥੇ ਬੇਅਦਬੀ ਹੋਈ ਆ। ਤੇ ਜਦੋਂ ਅਸੀਂ ਮੌਕੇ ਤੇ ਆਏ, ਆ ਕੇ ਦੇਖਿਆ ਜੀ, ਤੇ ਪੁਲਿਸ ਸਟੇਸ਼ਨ ਗਏ ਅਸੀਂ, ਉੱਥੇ ਜਾ ਕੇ ਗੱਲਬਾਤ ਕੀਤੀ, ਕਮੇਟੀ ਉੱਥੇ ਹਾਜ਼ਰ ਸੀਗੀ। ਤੇ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਵੀ ਗ੍ਰੰਥੀ ਸਿੰਘ ਕੌਣ ਨੇ ਤੁਹਾਡੇ? ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਭਾਈ ਇਹ ਬੇਅਦਬੀ ਹੋਈ ਕਿਉਂ ਹੋਈ? ਤਾਂ ਗ੍ਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਡਿਊਟੀ ਤੇ ਚਲੇ ਗਿਆ ਸੀ। ਠੀਕ ਹੈ ਜੀ, ਉਹ 6:30 ਵਜੇ ਡਿਊਟੀ ਤੇ ਚਲੇ ਜਾਂਦਾ, ਕਹਿੰਦਾ ਮੈਂ ਤਾਂ ਜੀ ਡਿਊਟੀ ਤੇ ਜਾਣਾ ਹੁੰਦਾ ਵੀ ਮੈਂ ਤਾਂ ਬਾਹਰ ਚਲੇ ਗਿਆ ਸੀ, ਨਹਾਉਣ ਲੱਗ ਗਿਆ ਸੀ। ਤੇ ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਗ੍ਰੰਥੀ ਸਿੰਘ ਤੁਸੀਂ ਮਰਿਆਦਾ ਗ੍ਰੰਥੀ ਸਿੰਘ ਤੋਂ ਪੁੱਛੀ ਗਈ। ਗ੍ਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਨਿਤਨੇਮ ਵੀ ਪੂਰਾ ਨਹੀਂ ਕਰਦਾ। ਸਿੰਘਾਂ ਨੇ ਸਾਨੂੰ ਦੱਸਿਆ ਵੀ ਨਿਤਨੇਮ ਵੀ ਨਹੀਂ ਕਰਦਾ ਪੂਰਾ। ਉਹਨਾਂ ਨੂੰ ਪੁੱਛਿਆ ਤੁਸੀਂ ਨਿਤਨੇਮ ਦੀ ਬਾਣੀਆਂ ਕਿਹੜੀਆਂ ਕਿਹੜੀਆਂ ਪੜ੍ਹਦੇ ਹੋ? ਕਹਿੰਦੇ ਜੀ ਅਸੀਂ ਜਪਜੀ ਸਾਹਿਬ ਕਰਦੇ ਹਾਂ, ਸਵਈਏ ਪੜ੍ਹਦੇ ਹਾਂ, ਚੌਪਈ ਸਾਹਿਬ ਕਰਕੇ ਆਨੰਦ ਸਾਹਿਬ ਦੀਆਂ 6 ਪੌੜੀਆਂ ਕਰਕੇ ਭੋਗ ਪਾ ਦਿੰਦੇ ਹਾਂ ਜੀ। ਜਾਪ ਸਾਹਿਬ ਵਿੱਚੋਂ ਕੱਢੇ ਦਿੱਤਾ ਜੀ ਉਹਨਾਂ ਨੇ, ਜਾਪ ਸਾਹਿਬ ਪੜ੍ਹਦੇ ਹੀ ਨਹੀਂ ਜੀ। ਤੇ ਜੀ ਫਿਰ ਜਿਹੜਾ ਗ੍ਰੰਥੀ ਸਿੰਘ ਗੁਰੂ ਘਰ ਮਹਾਰਾਜ ਦੇ ਥਾਬਿਆਂ ਤੇ ਬੈਠ ਕੇ ਨਿਤਨੇਮ ਹੀ ਨਹੀਂ ਪੂਰਾ ਕਰਦਾ ਜੀ, ਉਹ ਕੀ ਨਗਰ ਦਾ ਭਲਾ ਹੋਊਗਾ ਜੀ? ਤੇ ਕਮੇਟੀ ਵੀ ਉੱਥੇ ਹਾਜ਼ਰ ਹੁੰਦੀ ਹੈ ਜੀ, ਕਹਿੰਦੇ ਅਸੀਂ ਹਾਜ਼ਰ ਹੁੰਦੇ ਹਾਂ। ਉਹ ਰੋਜ਼ ਇਹ ਚੀਜ਼ ਦੇਖਦੇ ਨੇ ਕਮੇਟੀ ਵਾਲੇ ਵੀ ਨਿਤਨੇਮ ਨਹੀਂ ਪੂਰਾ ਹੋ ਰਿਹਾ। ਤੇ ਕਮੇਟੀ ਨੂੰ ਪੁੱਛਿਆ, ਕਹਿੰਦੇ ਹਾਂਜੀ ਜੀ ਅਸੀਂ ਕੋਈ ਨਾ ਜੀ ਕਮੀਆਂ ਸੁਧਾਰ ਲੈਂਦੇ ਹਾਂ ਜੀ। ਬਸ ਉਹ ਤਾਂ ਸੁਧਾਰਨ ਦੀ ਕਮੀਆਂ ਦੀ ਗੱਲ ਕਰਦੇ ਨੇ, ਬਾਕੀ ਬੇਅਦਬੀ ਦੀ ਗੱਲ ਹੈ ਜੀ। ਕੋਈ ਮਾਤਾ ਇਹਨਾਂ ਦੇ ਪਿੰਡੋਂ ਨਗਰ ਚੋਂ ਲੇਡੀਜ਼ ਹੈ ਜੀ, ਉਹ ਗੁਰੂ ਘਰ ਆਈ ਹੈ, ਆ ਕੇ ਉਹਨੇ ਰਮਾਲਾ ਸਾਹਿਬ ਪਰੇ ਕੀਤਾ ਮਹਾਰਾਜ ਤੋਂ, ਚੌਰ ਸਾਹਿਬ ਕਰਨ ਲੱਗ ਗਈ। ਚੌਰ ਸਾਹਿਬ ਕਰਕੇ ਉਹਨੇ ਮਹਾਰਾਜ ਦੇ ਅੰਗ ਇੱਧਰ ਕੀਤੇ, ਉਸ ਤੋਂ ਬਾਅਦ ਮਹਾਰਾਜ ਦੇ ਸੰਤੋਖ ਤੇ ਉਹਨੇ ਮਹਾਰਾਜ ਨੂੰ ਸੰਤੋਖਣ ਤੋਂ ਬਾਅਦ ਰਮਾਲਾ ਸਾਹਿਬ ਐ ਵਿੰਗਾ ਟੇਢਾ ਜਿਹਾ ਉੱਪਰ ਕਰਕੇ ਤੇ ਉਹ ਬਾਹਰ ਚਲੇ ਗਈ। ਇਹ ਤਾਂ ਕਮੇਟੀ ਨੂੰ ਬਾਅਦ ਚ ਪਤਾ ਲੱਗਿਆ, ਇਹਨਾਂ ਨੇ ਕੈਮਰੇ ਕੁਮਰੇ ਦੇਖੇ ਨੇ ਵੀ ਬੇਅਦਬੀ ਹੋਈ ਹੈ। ਪਰ ਉਹ ਲੇਡੀਜ਼ ਪੁਲਿਸ ਨੇ ਫੜ ਲਈ ਹੈ।
ਮੰਗ ਇਹੀ ਹੈ ਜੀ ਵੀ ਬਣਦੀ ਕਾਰਵਾਈ ਪਹਿਲਾਂ ਤਾਂ ਕਮੇਟੀ ਤੇ ਕੀਤੀ ਜਾਵੇ ਜੀ। ਕਮੇਟੀ ਵੀ ਕਹਿ ਰਹੀ ਆ ਬਈ ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਉਹ ਕਹਿੰਦੇ ਵੀ ਜੋ ਕਾਰਵਾਈ ਕਰਨੀ ਆ ਕਰ ਦਿਓ, ਸਾਡੇ ਤੇ ਪਰਚਾ ਬਣਦਾ ਦਵਾ ਦਿਓ ਸਾਡੇ ਤੇ। ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹਿਤੀ, ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਪਰਚਾ ਹੋ ਜਾਂਦਾ ਹੁੰਦਾ ਵੀ ਇਹ ਬਣਦਾ ਆ ਪਰਚਾ, ਹੁਣ ਉਹ ਕਹਿੰਦੇ ਵੀ ਨਹੀਂ ਜੀ ਸਾਨੂੰ ਦੱਸੋ, ਅਸੀਂ ਸੁਧਾਰ ਕਰ ਲੈਂਦੇ ਹਾਂ ਆਪਣੇ 'ਚ ਜੇ ਸਾਡੇ 'ਚ ਕੋਈ ਕਮੀਆਂ ਨੇ। ਬਸ ਆਹੀ ਗੱਲਾਂ ਨੇ ਜੀ।
ਜੇ ਗ੍ਰੰਥੀ ਸਿੰਘ ਕਿਤੇ ਚਲੇ ਜਾਂਦੇ ਨੇ ਤਾਂ ਉਹ ਤੋਂ ਬਾਅਦ ਸੇਵਾਦਾਰ ਨਹੀਂ ਹੁੰਦੇ?
ਸੇਵਾ ਦੇਖੋ, ਇਹ ਪਹਿਲੀ ਤਾਂ ਗੱਲ ਇਹ ਹੈ ਜੀ, ਸਾਨੂੰ ਗ੍ਰੰਥੀ ਸਿੰਘ ਦੀ ਜੋ ਤਨਖਾਹ ਦੱਸੀ ਹੈ ਜੀ, ਕਹਿੰਦੀ ਤੇ 3000 ਰੁਪਈਆ ਤਨਖਾਹ ਜੀ। ਦੇਖੋ ਅਸੀਂ ਨਗਰ ਹੈ, ਇੱਕ ਨਗਰ ਇੱਕ ਗੁਰੂ ਘਰ ਹੈ, ਨਗਰ ਦੇ ਵਿੱਚ 3000 ਤਨਖਾਹ ਨਾਲ ਗੁਜ਼ਾਰਾ ਹੋ ਸਕਦਾ ਜੀ ਕਿਸੇ ਦਾ? ਦੂਜੀ ਗੱਲ ਫਿਰ ਗ੍ਰੰਥੀ ਸਿੰਘ ਦਾ ਪਰਿਵਾਰ ਵੀ ਆ, ਬੱਚੇ ਵੀ ਨੇ, ਉਹਨੇ ਤਾਂ ਫਿਰ ਆਪਣੀ ਕਿਤੇ ਕਿਰਤ ਤੇ ਜਾਣਾ ਹੀ ਆ ਜੀ, ਕਿਉਂਕਿ ਉਹਦਾ ਗੁਜ਼ਾਰਾ ਨਹੀਂ ਹੋਣਾ, ਉਹਨੇ ਬੱਚੇ ਵੀ ਪੜ੍ਹਾਉਣੇ ਨੇ ਆਪਣੇ। 3500 ਨਾਲ ਤਾਂ ਉਹਦਾ 3000 ਨਾਲ ਗੁਜ਼ਾਰਾ ਹੋਣੋਂ ਰਿਹਾ। ਫਿਰ ਉਹ 3500 ਦੇ ਵਿੱਚ ਜਿੰਨਾ ਕੁ ਉਨਾ ਕੀ ਕੰਮ ਕਰੂਗਾ ਜੀ, ਜਿੰਨਾ ਕੁ ਕਰਕੇ ਦੇ ਰਿਹਾ ਉਹ। ਉਹਨੂੰ ਤਾਂ ਭੱਜ ਤਾਂ ਆਪਣੇ ਅੰਦਰੋਂ ਕਾਹਲ ਤਾਂ ਆਪਣੇ ਕੰਮ ਦੀ ਹੋਈ ਹੋਈ ਹੈ ਜੀ, ਉਹਨੂੰ ਮੈਂ ਕੰਮ ਤੇ ਜਾਣਾ।
ਕਮੀ ਤਾਂ ਫਿਰ ਕਮੇਟੀ ਦੀ ਹੋਈ।
ਕਮੀ ਤਾਂ ਕਮੇਟੀ ਦੀ ਹੈ ਜੀ, 100% ਕਮੀ ਕਮੇਟੀ ਦੀ ਆ। ਤੇ ਇਹ ਤਾਂ ਸੁਧਾਰ ਕਰਨਾ ਜਾਂ ਕਮੇਟੀ ਨੂੰ ਸਾਡੇ ਨਗਰ ਨੂੰ ਬਣਦੀ ਯੋਗ ਪਾਠੀ ਸਿੰਘ ਰੱਖਣਾ ਚਾਹੀਦਾ ਜੀ। ਤੇ ਜੇ ਚੰਗਾ ਪਾਠੀ ਸਿੰਘ ਟਕਸਾਲੀ ਰੱਖਣਾ ਜੀ ਤਾਂ ਉਹ ਤਨਖਾਹ ਤੇ ਆਊਗਾ, ਤਨਖਾਹ ਨਗਰ ਨੂੰ ਦੇਣੀ ਪੈਣੀ ਹੈ ਜੀ, ਉਹ ਤਾਂ ਕਿਸੇ ਹੋਰ ਨੇ ਤਾਂ ਦੇਣੀ ਨਹੀਂ। ਨਗਰ ਤਨਖਾਹ ਦੇਊਗਾ ਤਾਂ ਸਾਡਾ ਪਾਠੀ ਸਿੰਘ ਚੰਗਾ ਆਊਗਾ, ਤਾਂ ਸਾਡੇ ਬੱਚਿਆਂ ਨੂੰ ਸੰਥਿਆ ਕਰਾਊਗਾ, ਸਾਡੇ ਬੱਚੇ ਸਾਡਾ ਨਗਰ ਗੁਰਬਾਣੀ ਨਾਲ ਜੁੜੂਗਾ, ਤਾਂ ਸਾਡਾ ਭਲਾ ਹੋਣਾ। ਬਾਕੀ ਰਹੀ ਮਰਿਆਦਾ ਦੀ ਜੀ, ਸੱਚਖੰਡ ਸਾਹਿਬ ਅਸੀਂ ਜਾ ਕੇ ਮੌਕੇ ਤੇ ਮਾਛੀਵਾੜਾ ਸਾਹਿਬ ਤੋਂ ਵੀ ਗ੍ਰੰਥੀ ਸਿੰਘ ਆਏ ਸੀ, ਸਿੰਘ ਸਾਹਿਬਾਨ, ਉੱਥੇ ਜਾ ਕੇ ਦੇਖਿਆ ਸੱਚਖੰਡ ਸਾਹਿਬ ਤੇ ਮਹਾਰਾਜ ਦੇ ਗੱਦੇ ਤੇ ਥੱਲੇ ਚਿੱਟਾ ਬਸਤਰ ਹੈ ਨਹੀਂ ਜੀ, ਇਕੱਲਾ ਗੱਦਾ ਹੀ ਵਿਛਿਆ ਹੋਇਆ। ਦੱਸੋ ਹੁਣ ਅਸੀਂ ਨਾ ਮਹਾਰਾਜ ਦੇ ਚਿੱਟੇ ਬਸਤਰ ਲੱਗੇ ਹੋਏ ਨੇ, ਅਸੀਂ ਹੁਣ ਆਪਣੇ ਕੱਪੜੇ ਪਾਉਂਦੇ ਆ ਜੀ, ਤੁਸੀਂ ਵੀ ਪਾ ਕੇ ਆਏ, ਅਸੀਂ ਵੀ ਪਾ ਕੇ ਆਏ ਆ, ਆਹ ਥੱਲੇ ਮੇਰੇ ਚਿੱਟੇ ਬਸਤਰ ਪਾਏ ਹੋਏ ਨੇ, ਇਹ ਹੁਣ ਮੈਂ ਜਾ ਕੇ ਇਹ ਲਾਹ ਕੇ ਤੇ ਸਵੇਰੇ ਫਿਰ ਇਹੀ ਪਾ ਲੂੰਗਾ? ਨਹੀਂ ਪੈਣੇ ਜੀ। ਬਸਤਰਾਂ ਦੀ ਸੇਵਾ ਨਹੀਂ ਹੋ ਰਹੀ ਹੈ, ਮਹਾਰਾਜ ਦੀ ਸੇਵਾ ਨਹੀਂ ਕਰ ਪਾ ਰਹੇ ਜੀ, ਇਹਨਾਂ ਦੇ ਇਹਨਾਂ ਦਾ ਭਲਾ ਕੀ ਹੋਣਾ ਜੀ। ਇਹਨਾਂ ਬਾਕੀ ਰਹੀ ਇਹ ਸਮਾਧਾਂ ਸਮੂਧਾਂ ਨੂੰ ਮੰਨਣ ਵਾਲੇ ਲੋਕ ਨੇ ਜੀ, ਇਹ ਗੁਰੂ ਘਰ ਆ ਕੇ ਬਾਅਦ ਚ ਸਮਾਧਾਂ ਦੇ ਮੱਥੇ ਟੇਕਦੇ ਫਿਰੀ ਜਾਂਦੇ ਨੇ, ਝਾੜੂ ਮਾਰਦੇ ਫਿਰੀ ਜਾਂਦੇ ਨੇ, ਇਹਨਾਂ ਦਾ ਮਾਨਸਿਕਤਾ ਹੀ ਉਹੋ ਜਿਹੀ ਹੋਈ ਹੋਈ ਹੈ ਜੀ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਕੋਲ ਢਿਲਵਾਂ ਪਿੰਡ ਤੋਂ ਸਵੇਰੇ ਤਕਰੀਬਨ 7 ਵਜੇ ਦੇ ਲਾਗੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਜਸਵੰਤ ਕੌਰ ਵਾਈਫ ਆਫ ਵਿਕਰਮ ਸਿੰਘ ਦੀ ਇੱਕ ਲੇਡੀ ਨੇ ਢਿਲਵਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮਹਾਰਾਜ ਦਾ ਰੁਮਾਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੇ ਉਹਨੇ ਛੇੜਛਾੜ ਕੀਤੀ ਹੈ, ਜਿਹਦੇ ਨਾਲ ਬੇਅਦਬੀ ਕੀਤੀ ਹੈ। ਪਰ ਇਸ ਦੌਰਾਨ ਕੋਈ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਅੰਗਾਂ ਦੀ ਕੋਈ ਬੇਅਦਬੀ ਨਹੀਂ ਹੋਈ। ਜਿਹੜੀ ਉਹਨੇ ਛੇੜਛਾੜ ਕਰਕੇ ਬੇਅਦਬੀ ਕੀਤੀ ਹੈ, ਇਹਦੇ ਸੰਬੰਧੀ ਸਾਡੇ ਕੋਲ ਸਰ ਸੁਖਵਿੰਦਰ ਸਿੰਘ ਨੇ ਭਗਵਾਨਪੁਰ ਸਤਿਕਾਰ ਕਮੇਟੀ ਦੇ ਜਿਹੜੇ ਮੈਂਬਰ ਆਪਣੇ ਪ੍ਰਧਾਨ ਨੇ, ਇਹਨਾਂ ਦੀ ਕੰਪਲੇਂਟ ਤੇ ਹੀ FIR number 117 under section 295 ਦਰਜ ਕਰਕੇ ਇਸ ਲੇਡੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤੋਂ ਬਿਨਾਂ ਸਤਿਕਾਰ ਕਮੇਟੀ ਵੱਲੋਂ ਜਿਹੜੀ ਉੱਥੇ ਸੁੱਖ ਆਸਣ ਜਿੱਥੇ ਮਹਾਰਾਜ ਦਾ ਕੀਤਾ ਜਾਂਦਾ ਹੈ, ਉੱਥੇ ਕੋਈ ਇਤਰਾਜ਼ ਜਤਾਏ ਆ। ਉਹਦੇ ਬਾਰੇ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜੀ ਇੱਕ ਕਮੇਟੀ ਆਈ ਸੀ ਦੀ SGPC member, ਉਹਨਾਂ ਨੇ ਵੀ ਆਪਣੀ ਜਿਹੜੀ ਰਿਪੋਰਟ ਤਿਆਰ ਕਰਕੇ ਦਰਬਾਰ ਸਾਹਿਬ ਉੱਥੇ SGPC ਜਿਹੜਾ ਹੈੱਡ ਆਫਿਸ ਹੈ ਉੱਥੇ ਭੇਜ ਦਿੱਤੀ।